ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨੀ ਆ ਨਾ, ਜਿਹੜੀ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੈ ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ, ਤੇ ਜਿੱਦਣ ਦੀ ਇਹ ਮੁਹਿੰਮ ਚੱਲੀ ਹੈ ਉਦਣ ਦਾ ਜਿਹੜੇ ਗੈਂਗਸਟਰ ਨੇ ਕੁਝ ਬਾਹਰ ਬੈਠੇ, ਕੁਝ ਇੱਥੇ ਘੁੰਮਦੇ ਆ, ਤੇ ਉਹਨਾਂ ਨੇ ਛੁਰਲੀਆਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਤਾਂ ਇਹ ਅਫਵਾਹ ਉਡਾਤੀ ਕਿ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਇੱਕ ਲੱਖ ਮੁੰਡਾ ਮਾਰਨਾ, ਜਾਣੀ ਕਿ ਵੀ ਗੈਂਗਸਟਰਵਾਦ ਦਾ ਖਾਤਮਾ ਹੋ ਰਿਹਾ, ਵੀ ਅਸੀਂ ਬਚ ਗਏ, ਲੋਕ ਸਾਡੇ ਹੱਕ ਵਿੱਚ ਆ ਜਾਣ, ਵੀ ਲੋਕ ਵਿਰੋਧ ਕਰਨ। ਇਹ ਪੰਜਾਬ ਦੇ ਲੋਕਾਂ ਨੇ ਸੋਚਣਾ। ਦੂਜੀ ਗੱਲ ਆ, ਜਿਹੜੇ ਛੋਟੇ ਛੋਟੇ ਇਨਸੀਡੈਂਟ ਹੋ ਰਹੇ ਨੇ ਨਾ, ਕੋਈ ਕਹਿੰਦੇ ਟੈਕਸੀ ਡਰਾਈਵਰ ਕੁੱਟਤਾ ਜੀ, ਪੰਜਾਬ ਪੁਲਿਸ ਬੁੱਚੜ ਸਰਕਾਰ ਹੈ, ਬੁੱਚੜ ਪੁਲਿਸ ਵਾਲੇ ਬਣ ਗਏ ਨੇ, ਪੰਜਾਬ ਪੁਲਿਸ ਸਟੇਟ ਬਣ ਗਿਆ, ਇਦਾਂ ਦੀਆਂ ਗੱਲਾਂ ਬਾਤਾਂ ਖਹਿਰੇ ਵਰਗੇ ਕਰ ਰਹੇ ਆ। ਕੋਈ ਕਹਿੰਦਾ ਜੀ ਦਰਬਾਰ ਸਾਹਿਬ ਪਰਕਰਮਾਂ ਦੇ ਵਿੱਚੋਂ ਬੰਦੇ ਸ਼ਰੇਆਮ ਚੱਕ ਲਏ, ਸਾਡੇ ਹਿਰਦੇ ਵਲੂੰਧਰੇ ਗਏ। ਇਹ ਛੁਰਲੀਆਂ ਕਿਉਂ ਛੱਡੀਆਂ ਜਾ ਰਹੀਆਂ ਨੇ? ਮਤਲਬ ਜਿਹੜੇ ਚੋਰ ਨੇ ਉਹਨਾਂ ਨੂੰ ਡਰ ਲੱਗ ਰਿਹਾ ਵੀ ਅਸੀਂ ਹੁਣ ਫਸਾਂਗੇ, ਸਾਡੀ ਹੁਣ ਖੈਰ ਨਹੀਂ। ਇਹ ਉਹਨਾਂ ਦੀਆਂ ਚੀਕਾਂ ਨੇ। ਤੇ ਹੁਣ ਜਿਹੜੇ ਵਿਰੋਧੀ ਨੇ ਸਿਆਸੀ ਪਾਰਟੀਆਂ, ਉਹਨਾਂ ਨੂੰ ਮੌਕਾ ਮਿਲਿਆ ਹੋਇਆ ਵੀ ਅਸੀਂ ਵੱਧ ਤੋਂ ਵੱਧ ਤੰਦੂਰ ਗਰਮ ਹੈ, ਰੋਟੀਆਂ ਕਿੱਦਾਂ ਸੇਕ ਲਈਏ, ਉਹਨਾਂ ਨੂੰ ਇਹ ਫਾਇਦਾ ਹੈ। ਮੈਂ ਕਿਸੇ ਦੀ ਗੱਲ ਨਹੀਂ ਕਰਨੀ, ਕੋਈ ਸਿਆਸੀ ਪਾਰਟੀ ਹੈ, ਕੋਈ ਜਥੇਬੰਦੀ ਹੈ, ਕੋਈ ਵਿਰੋਧੀ ਹੈ, ਸਭ ਢੱਠੇ ਖੂਹ ਜਾਣ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜੇ ਚਾਹੁੰਦੇ ਹੋ ਨਾ ਵੀ ਸਾਡੇ ਕੋਲੋਂ ਕੋਈ ਫਿਰੌਤੀ ਨਾ ਮੰਗੇ, ਸਾਡੇ ਘਰ ਤੇ ਕੋਈ ਗੋਲੀਆਂ ਨਾ ਚਲਾਵੇ, ਅਸੀਂ ਆਪਣੇ ਆਪ ਨੂੰ ਸੇਫ ਚਾਹੁੰਦੇ ਹਾਂ, ਤਾਂ ਫਿਰ ਪੁਲਿਸ ਦਾ ਤੇ ਸਰਕਾਰ ਦਾ ਸਾਥ ਦਿਓ ਜੇ ਗੰਦਗੀ ਸਾਫ਼ ਕਰਨੀ ਹੈ। ਤੇ ਜਿਹੜੇ ਤੁਹਾਨੂੰ ਭੜਕਾ ਰਹੇ ਨੇ ਨਾ, ਲੱਖ ਮੁੰਡਾ ਮਾਰਨਾ ਜੀ, ਸਾਨੂੰ ਹੁਣ ਸਿੱਖਾਂ ਨੂੰ ਖਤਮ ਕਰਨਗੇ, ਇਹ ਛੁਰਲੀਆਂ ਉਹ ਲੋਕ ਛੱਡਦੇ ਜਿਹਨਾਂ ਨੂੰ ਡਰ ਹੈ, ਜਿਹਨਾਂ ਨੂੰ ਪਤਾ ਹੈ ਵੀ ਅਸੀਂ ਰਗੜੇ ਜਾਵਾਂਗੇ, ਇਹ ਉਹ ਚੀਕਾਂ ਮਾਰਦੇ ਆ। ਜੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹੋ, ਪੰਜਾਬ ਦੀ ਨੌਜਵਾਨੀ ਖੁਸ਼ਹਾਲ ਦੇਖਣਾ ਚਾਹੁੰਦੇ ਹੋ, ਤਾਂ ਜਿਹੜੇ ਤੁਹਾਨੂੰ ਇਹ ਝੂਠੀਆਂ ਖਬਰਾਂ ਸੁਣਾ ਰਹੇ ਨੇ, ਅਫਵਾਹਾਂ ਫੈਲਾ ਰਹੇ ਨੇ, ਇਹਨਾਂ ਤੋਂ ਸੁਚੇਤ ਹੋ ਜਾਓ। ਤੇ ਨਹੀਂ ਉਹ ਦਿਨ ਦੂਰ ਨਹੀਂ, ਕਿਸੇ ਵੀ ਸਰਕਾਰ ਨੇ, ਕਿਸੇ ਵੀ ਪੁਲਿਸ ਨੇ ਕਿਸੇ ਦੇ ਨਾਲ ਨਹੀਂ ਖੜਨਾ। ਜਿੰਨੇ ਵੀ ਗੈਂਗਸਟਰ ਨੇ ਖਾਸ ਕਰਕੇ ਪੰਜਾਬ ਦੇ, ਤੁਸੀਂ ਉਹਨਾਂ ਦੀ ਦੇਣ ਦੱਸੋ ਕੀ ਹੈ, ਦੱਸ ਦਿਓ। ਇਹ ਸਭ ਤੋਂ ਵੱਡੀ ਗੱਲਬਾਤ ਹੈ। ਜਦੋਂ ਕੋਈ ਪੰਜਾਬ ਪੁਲਿਸ, ਪੰਜਾਬ ਸਰਕਾਰ ਕੋਈ ਮੁਹਿੰਮ ਚਲਾਉਂਦੀ ਹੈ ਨਾ, ਇਹ ਉਹਨੂੰ ਫੇਲ ਕਰਨ ਵਾਸਤੇ, ਲੱਤਾਂ ਖਿੱਚਣ ਵਾਸਤੇ ਮੂਹਰੇ ਆਉਂਦੇ ਆ। ਜਦੋਂ ਯੁੱਧ ਨਸ਼ਿਆਂ ਵਿਰੁੱਧ ਦੀ ਤੁਸੀਂ ਗੱਲ ਕਰਦੇ ਹੋ, ਉਦੋਂ ਸਭ ਤੋਂ ਪਹਿਲਾਂ ਅਕਾਲੀ ਕਾਂਗਰਸੀ ਕਮਲੇ ਹੋਏ, ਸਭ ਤੋਂ ਪਹਿਲਾਂ। ਔਰ ਜਿਹੜਾ ਪ੍ਰਤਾਪ ਬਾਜਵਾ ਸੀ, ਸੁਣੀ ਹੋਣੀ ਤੁਸੀਂ ਸਟੇਟਮੈਂਟ ਉਹਦੀ, ਕੀ ਕਿਹਾ ਸੀ ਉਹਨੇ? ਕਹਿਣਾ ਤਾਂ ਇਹ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਕਹਿੰਦਾ ਯੁੱਧ ਵਿਰੁੱਧ ਨਸ਼ੇ ਛੇੜੇ ਹੋਏ, ਕਮਲੇ ਹੀ ਨੇ। ਕੋਈ ਕਹਿੰਦਾ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਇਹ ਕੀ ਸੀ? ਇਹ ਕਮਲੇ ਹੀ ਨੇ। ਮਤਲਬ ਜਦੋਂ ਕੋਈ ਚੱਜ ਦਾ ਕੰਮ ਬੰਦਾ ਕਰਨਾ ਚਾਹੁੰਦਾ ਹੈ, ਇਹ ਉਹਦੀਆਂ ਲੱਤਾਂ ਖਿੱਚਦੇ ਆ। ਉਹਨਾਂ ਲੋਕਾਂ ਨੂੰ ਪੁੱਛੋ, ਵੀਰ ਦਵਿੰਦਰ ਜਿਹੜਾ ਇੱਕ ਸਿੰਗਰ ਹੈ ਕੈਨੇਡਾ ਵਿੱਚ, ਉਹਦੇ ਘਰ ਤੇ ਫਾਇਰਿੰਗ ਹੋਈ, ਉਹਦੇ ਕੋਲੋਂ ਪੰਜ ਲੱਖ ਡਾਲਰ ਮੰਗਿਆ ਗਿਆ, ਪੰਜ ਲੱਖ ਡਾਲਰ ਮੰਗਿਆ ਗਿਆ ਉਹਦੇ ਕੋਲੋਂ। ਉਹ ਬਟਾਲੇ ਦਾ ਬੰਦਾ ਸੀ ਜਿਹਨੇ ਫੋਨ ਕੀਤਾ। ਹੋਰ ਬਥੇਰੇ ਇੱਥੇ, ਇੱਥੇ ਕਿੰਨੇ ਵਪਾਰੀ ਮਾਰਤੇ, ਕਿੰਨੇ ਆੜ੍ਹਤੀਏ ਮਾਰਤੇ, ਕਿੰਨੇ ਉਹ ਜਿਹੜੇ ਜਿਊਲਰੀ ਦਾ ਕੰਮ ਕਰਨ ਵਾਲੇ ਸੁਨਿਆਰੇ ਸੀ ਉਹ ਮਾਰਤੇ। ਜੇ ਚਾਹੁੰਦੇ ਹੋ ਨਾ ਵੀ ਇਹ ਕੰਮ ਰੁਕੇ, ਤਾਂ ਜਿਹੜੇ ਆ ਤੰਜ ਕੱਸਣ ਵਾਲੇ, ਲੱਤਾਂ ਖਿੱਚਣ ਵਾਲੇ ਨੇ, ਇਹਨਾਂ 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 ਦਾ ਵਿਰੋਧ ਕਰੋ, ਭਾਵੇਂ ਉਹ ਅਕਾਲੀ ਨੇ, ਕਾਂਗਰਸੀ ਨੇ, ਜਿਹੜਾ ਵੀ ਹੈਗਾ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਦੇ ਪਾਲੇ ਹੋਏ ਆ, ਇਹ ਕੰਮ ਲੈਂਦੇ ਆ। ਇਹ ਜਿਹੜੇ ਵੀ ਹੁਣ ਮੁੱਦੇ ਛੋਟੇ ਛੋਟੇ ਜਾਣਬੁੱਝ ਕੇ ਛੇੜੇ ਜਾ ਰਹੇ ਨੇ ਨਾ, ਇਹਦਾ ਮਤਲਬ ਕੀ ਹੈ ਵੀ ਜਿਹੜਾ ਅਸਲ ਮੁੱਦਾ ਹੈ ਉਹਦੇ ਤੋਂ ਲੋਕਾਂ ਦਾ ਧਿਆਨ ਭਟਕਾਇਆ ਜਾਵੇ, ਵੀ ਲੋਕ ਸਮਝਣ ਨਾ ਇਸ ਚੀਜ਼ ਨੂੰ। ਹੁਣ ਪੁਲਿਸ ਨੇ ਸ਼ਰੇਆਮ ਕਹਿਤਾ ਵੀ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ, ਸਾਨੂੰ ਫੋਨ ਕਰਕੇ ਦੱਸੋ, ਅਸੀਂ ਉਹ ਬੰਦਾ ਚੱਕੀ ਚੱਕਣਾ ਚਾਹੀਦਾ। ਇਹਨਾਂ ਨੇ ਕੀ ਬਣਾਤਾ? ਉਲਟ ਬਣਾਤਾ ਕਿ ਇੱਕ ਲੱਖ ਮੁੰਡਾ ਮਾਰਨਗੇ। ਇਹ ਘੜ ਘੜ ਕੇ ਲੈ ਕੇ ਆਉਂਦੇ ਆ। ਦੋ ਤਿੰਨ ਸਿਰ ਫਿਰੇ ਹੈਗੇ ਆ ਫੇਸਬੁੱਕ ਤੇ ਜਿਹੜੇ ਸ਼ਰੇਆਮ ਬਹਿੰਦੇ ਆ ਤੱਥ ਲੈ ਕੇ, ਆਹ ਦੇਖੋ ਜੀ ਇੱਥੇ ਕਿਹਾ, ਇੱਥੇ ਕਿਹੜੇ ਅਫਸਰ ਨੇ ਕਿਹਾ, ਉਹਦੇ ਤੱਥ ਸਬੂਤ ਲੈ ਕੇ ਆਓ ਵੀ ਕਿਹੜੇ ਲੀਡਰ ਨੇ ਕਿਹਾ, ਕਿਹੜੀ ਏਜੰਸੀ ਨੇ ਕਿਹਾ, ਤੁਹਾਨੂੰ ਇਹ ਸਾਹਮਣੇ ਦੱਸੋ। ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਖਤਰਾ ਵੀ ਹੁਣ ਸਾਨੂੰ ਫੜਿਆ ਜਾਊ, ਸਾਡੇ ਛਿੱਤਰ ਪੈਣਗੇ, ਸਾਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਊ ਜਾਂ ਸਾਡਾ ਇਨਕਾਊਂਟਰ ਕੀਤਾ ਜਾਊ। ਉਹ ਬੰਦੇ ਡਰਦੇ ਆ, ਉਹਨਾਂ ਦੀਆਂ ਛੋਲੀਆਂ ਛੱਡੀਆਂ ਨੇ ਤੇ ਅਸੀਂ ਲੋਕ ਕੰਨਾਂ ਦੇ ਕੱਚੇ ਆ, ਉਹ ਵੀਡੀਓ ਵਾਇਰਲ ਗਾਹਾਂ ਕਰੀ ਜਾਂਦੇ, ਅਫਵਾਹਾਂ ਅਸੀਂ ਉਡਾਈ ਜਾਂਦੇ ਆ। ਕਈ ਸਿਰਫ ਇਹਨਾਂ ਨੇ ਗੁਰਦੁਆਰੇ ਵਿੱਚ ਅਨਾਉਂਸਮੈਂਟਾਂ ਕਰਤੀਆਂ ਕਿ ਆਪਣੇ ਜਵਾਕਾਂ ਨੂੰ ਸੰਭਾਲ ਕੇ ਰੱਖੋ। ਕਿੰਨੀ ਕੁ ਰਾਖੀ ਕਰੋਗੇ? ਜਦੋਂ ਅਗਲੇ ਨੇ ਮਿੱਥ ਹੀ ਲਿਆ ਵੀ ਇਸ ਲੱਖ ਮੁੰਡਾ ਮਾਰਨਾ ਜੇ ਮੰਨ ਲਈਏ, ਤਾਂ ਫਿਰ ਤੁਹਾਨੂੰ ਦੱਸ ਕੇ ਮਾਰਨਗੇ ਉਹ? ਉਹ ਚੱਕ ਲੈਣਗੇ ਜਿੱਥੋਂ ਮਰਜ਼ੀ ਚੱਕਣੇ। ਬਥੇਰੀ ਮੰਡੀਰ ਤੁਰੀ ਫਿਰਦੀ ਆ ਨਸ਼ੇੜੀ ਇੱਥੇ, ਕਿਸੇ ਦਾ ਪਤਾ ਵੀ ਨਹੀਂ ਲੱਗਦਾ ਵੀ ਕਿੰਨੇ ਮਰ ਗਏ, ਕਿੰਨੇ ਘਰ ਨੂੰ ਆ ਗਏ, ਕਿਹਦਾ ਐਕਸੀਡੈਂਟ ਹੋ ਗਿਆ। ਕੀ ਕਰੋਗੇ ਫਿਰ? ਯਾਨੀ ਕਿ ਅਸਲ ਮੁੱਦੇ ਤੋਂ ਇਹ ਭੜਕਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਹੁਣ ਭਾਜੜਾਂ ਪਈਆਂ ਨੇ, ਹੁਣ ਵਾਲੇ ਸਿੱਧਾ ਕਹਤਾ ਵੀ ਜੇ ਕੋਈ ਗੈਂਗਸਟਰ ਹੈਗਾ ਜਾਂ ਤਾਂ ਸਰੈਂਡਰ ਕਰੇ ਤੇ ਨਹੀਂ ਜਿੱਥੇ ਮਿਲ ਗਿਆ ਅਸੀਂ ਬਖਸ਼ਾਂਗੇ ਨਹੀਂ। ਪਤਾ ਹੀ ਹੈ। ਹੁਣ ਡਰਦੇ ਹੋਰ ਝੂਠੀਆਂ ਖਬਰਾਂ ਬਣਾ ਕੇ ਇਹ ਫੈਲਾ ਰਹੇ ਆ। ਪੰਜਾਬ ਦੇ ਲੋਕੋ, ਧਿਆਨ 'ਚ ਰੱਖ ਲਿਓ ਇਹ ਗੱਲ, ਤਿਹੱਤਰ ਚੁਹੱਤਰ ਸਾਲ ਅਕਾਲੀਆਂ ਤੇ ਕਾਂਗਰਸੀਆਂ ਦਾ ਰਾਜ ਰਿਹਾ, ਕੋਈ ਸ਼ੱਕ ਨਹੀਂ। ਜਿੰਨਾ ਨੁਕਸਾਨ ਸਿੱਖ ਕੌਮ ਦਾ, ਪੰਜਾਬ ਦਾ ਚੁਹੱਤਰ ਪਚੱਤਰ ਸਾਲ ਦੇ ਵਿੱਚ ਹੋਇਆ ਨਾ, ਉਹਦੀ ਭਰਪਾਈ ਨਹੀਂ ਕੋਈ ਕਰ ਸਕਦਾ। ਜੇ ਹਲੇ ਵੀ ਅਸੀਂ ਨਹੀਂ ਸਮਝੇ ਤਾਂ ਫਿਰ ਜਿੱਥੇ ਮਰਜ਼ੀ ਰੌਲਾ ਪਾਈ ਚੱਲੋ, ਤੁਹਾਡਾ ਕੋਈ ਬਾਲੀ ਵਾਰਸ ਹੋਣਾ ਹੀ ਨਹੀਂ। ਇਹ ਭੁੱਲ ਜਿਓ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜੀ ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ, ਨਸ਼ੇ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੈ, ਉਹਦਾ ਸਾਥ ਦਿਓ। ਜੇ ਕੋਈ ਗਲਤ ਅਫਸਰ ਧੱਕਾਸ਼ਾਹੀ ਕਰਦਾ ਹੈ ਤਾਂ ਉਹਦਾ ਵਿਰੋਧ ਕਰੋ, ਉਹਨੂੰ ਚੌਂਕ ਵਿੱਚ ਖੜਾ ਲਓ, ਗੱਲਬਾਤ ਕਰੋ। ਜਾਣ ਬੁੱਝ ਕੇ ਕਿਸੇ ਮੁਹਿੰਮ ਨੂੰ ਗਲਤ ਪਾਸੇ ਨਾ ਤੋਰੋ, ਜਾਣ ਬੁੱਝ ਕੇ ਲੋਕਾਂ ਨੂੰ ਭੜਕਾਓ ਨਾ, ਝੂਠ ਨਾ ਬੋਲੋ। ਤੇ ਇਹ ਮੌਕਾ ਬਾਰ-ਬਾਰ ਨਹੀਂ ਆਉਂਦਾ। ਆ ਜਿਹੜੇ ਕਹਿੰਦੇ ਨੇ ਲੱਖ ਮੁੰਡਾ ਮਾਰਨਾ, ਉਹਨਾਂ ਵਿੱਚੋਂ ਇੱਕ ਵੀ ਹਰਾਮਖੋਰ ਸਾਹਮਣੇ ਆ ਕੇ ਦੱਸੇ ਵੀ ਮੈਨੂੰ ਕਿਹਨੇ ਕਿਹਾ। ਇੱਕ ਬੰਦਾ ਵੀ ਸਾਹਮਣੇ ਆ ਕੇ ਦੱਸੇ ਵੀ ਮੈਨੂੰ ਕਿਹੜੇ ਅਫਸਰ ਨੇ ਕਿਹਾ। ਇੱਕ ਬੰਦਾ ਆ ਕੇ ਦੱਸੇ। ਇਹ ਖਬਰਾਂ ਸਭ ਝੂਠੀਆਂ ਨੇ। ਯਾਨੀ ਕਿ ਜੇ ਅਸਲ ਮੁੱਦੇ ਤੇ ਕੋਈ ਗੱਲ ਕਰ ਰਿਹਾ ਹੈ, ਉਹਨੂੰ ਅਸਲ ਮੁੱਦੇ ਤੋਂ ਭੜਕਾਇਆ ਕਿਵੇਂ ਜਾਣਾ, ਉਹਦੀਆਂ ਲੱਤਾਂ ਕਿਵੇਂ ਖਿੱਚਣੀਆਂ ਨੇ, ਤੇ ਇਹ ਇਹ ਇਹਨਾਂ ਲੋਕਾਂ ਦਾ ਕੰਮ ਹੈ। ਮੈਂ ਅੱਜ ਪੂਰੇ ਸਖਤ ਸ਼ਬਦਾਂ ਵਿੱਚ ਕਹਿ ਰਿਹਾ ਵੀ ਜਿਹੜਾ ਵੀ ਹਰਾਮਖੋਰ ਇਹ ਕਹਿੰਦਾ ਨਾ ਵੀ ਲੱਖ ਮੁੰਡਾ ਮਾਰਨਾ, ਉਹ ਸਾਹਮਣੇ ਆ ਕੇ ਦੱਸੇ, ਉਹਦੇ ਨਾਲ ਖੜਾਂਗੇ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।